ਲਓ ਵੀ ਮਿੱਤਰੋ, ਸਾਹਮਣੇ ਤੁਸੀਂ ਹੈਦਰਾਬਾਦੀ ਪੱਠ ਦੇਖ ਰਹੇ ਹੋ, ਦੋ ਦੰਦ ਦਾ ਮੂੰਹ ਇਹ, ਚੰਗਾ ਕੰਨ ਆ, ਕੱਦ ਕਾਠ ਠੀਕ ਆ, ਚਿੱਟੀ ਅੱਖ ਦੇ ਵਿੱਚ ਆ ਤੇ ਕੰਨ ਕੁੰਨ ਲੰਮਾ ਹੈ ਤੇ ਰਾਜੀ ਭਲੀ ਆ। ਤੇ ਬਾਈ ਤੋਂ ਆਪਾਂ ਪੁੱਛਦੇ ਆ, ਇਹਨੇ ਵਿਕਾਊ ਕੀਤੀ ਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਆਪਣਾ ਨਾਮ ਸਾਖਾ ਸਿੰਘ ਹੈ ਜੀ, ਪਿੰਡ ਗੁੜੀ ਸਿੰਘ ਹੈ।
ਪਿੰਡ ਗੁੜੀ ਸਿੰਘਰ, ਵਿਸਾਖਾ ਸਿੰਘ ਨਾਂ ਹੈ। ਤੇ ਬਾਈ ਨੰਬਰ ਬੋਲ ਦਿਓ ਆਪਣਾ।
ਨੰਬਰ ਆਪਣਾ 98760
98760 82 067।
82 067।
ਠੀਕ ਹੈ ਬਾਈ। ਤੇ ਬਾਈ ਇਹ ਦੋ ਦੰਦ ਦਾ ਪੱਠ?
ਦੋ ਦੰਦ ਪੱਠ ਹੈ ਬਈ ਯਾਰ, ਅਜੇ 20 ਕੁ ਦਿਨਾਂ ਦੀ ਬਣੀ ਹੈ। ਚੰਗੀ ਪੱਠ ਹੈ, ਲੰਮੀ ਲੰਮੀ ਚੰਗੀ ਹੈ, ਵਧੀਆ ਕੁਆਲਿਟੀ ਵਾਲੀ ਹੈ। ਅਸੀਂ ਇਹਨੇ ਵੀ ਰੱਖਣ ਵਾਲੇ ਬੰਦੇ ਬਹੁਤ ਵਧੀਆ ਲੱਗਿਆ ਥਣ, ਤੁਹਾਨੂੰ ਵਿਖਾ ਦਿੰਦੇ ਆਪਾਂ।
ਸੋਹਣਾ ਥਣ ਥੁਣ ਲੱਗਿਆ। ਹਾਂ, ਥਣ ਵੀ ਮਾੜਾ ਲੱਤ ਚੱਕ ਦੇ ਉਰਲੀ, ਚੱਕ ਦੇ ਚੱਕ ਦੇ। ਲਓ ਬਈ, ਮੋਟਾ ਮੋਟਾ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ।
ਮੋਟਾ ਮੋਟਾ ਥਣ ਲੱਗਿਆ, ਬਹੁਤ ਚੰਗੀ ਪੱਠ ਹੈ।
ਛੱਡ ਦੇ ਬਾਈ।
ਅਸੀਂ ਇਹਨੇ ਕੋਈ ਰੱਖਣ ਵਾਲਾ ਬੰਦਾ ਲੈ ਜੇ ਯਾਦ ਹੀ ਰੱਖੂਗਾ।
ਲਓ ਵੀ ਮਿੱਤਰੋ, ਫੋਨ ਕਰ ਲਿਓ ਬਾਈ ਨੂੰ। ਧੰਨਵਾਦ।
ਹਾਂ, ਆਪਣੇ ਕੋਲੇ ਹੋਰ ਬਰਬਰੀ ਵੀ ਹੈਗੀਆਂ ਪੱਠਾਂ, ਜੇ ਕਿਸੇ ਨੂੰ ਕੋਈ ਲੋੜ ਹੋਵੇ ਆਪਣੇ ਕੋਲੇ ਬਰਬਰੀ ਪੱਠਾਂ ਖਾਕੀ ਰੰਗ ਚ ਘੋਨੀਆਂ।
ਹਾਂਜੀ, ਠੀਕ ਹੈ ਜੀ,
ਹਾਂ, ਉਹ ਕੋਈ ਮਹੀਨੇ ਦੀ ਗੱਭ ਆ, ਕੋਈ ਕਿਵੇਂ ਆ, ਤਿੰਨ ਚਾਰ ਨਾਗ ਆ ਆਪਣੇ ਕੋਲੇ। ਦੋ ਬੱਚੇ ਆ ਆਪਣੇ ਬਰਬਰੀ ਬੱਕਰੇ ਆ।
ਠੀਕ ਆ, ਠੀਕ ਹੈ, ਠੀਕ ਹੈ।
ਹਾਂ, ਵੀ ਜੇ ਕਿਸੇ ਨੂੰ ਕੋਈ ਲੋੜ ਹੋਵੇ ਆਪਣੇ ਨਾਲ
ਇਹ ਆਪਣੇ ਕੋਲੇ ਹੈਦਰਾਬਾਦੀ ਕ੍ਰੋਸ, ਇਹ ਵਿਕਾਊ ਆ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਗੁੜੀ ਸੰਘਰ ਆ।
ਨੰਬਰ ਜੇ ਇੱਕ ਹੋਰ ਚਾਹੀਦਾ ਹੋਰ ਵੀ ਦੇ ਦਿੰਦੇ।
ਤੇ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਦੋਸਤੋ, ਨਵੀਆਂ ਵੀਡੀਓ ਦੇਖਣ ਲਈ ਪੇਜ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪੁਰਾਣੀ ਵੀਡੀਓ ਦੇਖ।